ਲੋਕ ਕਹਿੰਦੇ ਸੀ ਜਦੋਂ ਤਿੰਨ ਖੇਤੀ ਕਾਨੂੰਨ ਆਏ, ਲੋਕ ਕਹਿੰਦੇ ਕਿ ਇਹ ਰੱਦ ਨਹੀਂ ਹੋਣੇ, ਮੋਦੀ ਨੇ ਜਿਹੜੀ ਕਹਿਤੀ, ਜਿਹੜੀ ਵਾਹਤੀ, ਉਹ ਵਾਪਸ ਨਹੀਂ ਹੋਈ। ਤਾਂ ਫਿਰ ਕਰਕੇ ਦਿਖਾਇਆ ਨਾ ਲੋਕਾਂ ਨੇ।
ਦਸ ਸਾਲ ਇਹਨਾਂ ਦੀ ਸਰਕਾਰ ਰਹੀ, ਉਦੋਂ ਨਹੀਂ ਸੀ ਹੱਲ ਕਰ ਸਕਦੇ। ਇਸ ਕਰਕੇ ਇਹ ਹੱਲ ਨਹੀਂ ਕਰਦੇਗੇ, ਇਹਨਾਂ ਦਾ ਵਿਰੋਧ ਇਸੇ ਤਰ੍ਹਾਂ ਹੀ ਹੋਣਾ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਜੈਤੋ ਵਿਖੇ ਮੌਜੂਦ ਹਾਂ, ਜਿੱਥੇ ਕਿ ਹੰਸਰਾਜ ਹੰਸ ਵੱਲੋਂ ਆਇਆ ਜਾਣਾ। ਵਿਸਾਖੀ ਦੇ ਮੌਕੇ ਤੇ ਵੀ ਹੰਸਰਾਜ ਹੰਸ ਵੱਲੋਂ ਭਗਤੂਆਣਾ ਵਿਖੇ ਆਇਆ ਜਾਣਾ ਸੀ, ਪਰ ਕਿਸਾਨ ਜਥੇਬੰਦੀਆਂ ਉੱਥੇ ਵੀ ਪਹੁੰਚੀਆਂ ਸੀ ਤਾਂ ਹੰਸਰਾਜ ਹੰਸ ਵਾਪਸ ਚਲੇ ਗਏ ਸੀ। ਪਰ ਅੱਜ ਹੰਸਰਾਜ ਹੰਸ ਵੱਲੋਂ ਜੈਤੋ ਵਿਖੇ ਪਹੁੰਚਿਆ ਜਾਣਾ, ਕਾਲੂ ਰਾਮ ਦੀ ਬਗੀਚੀ ਦੇ ਵਿੱਚ ਆਇਆ ਜਾਣਾ ਤੇ ਤੁਸੀਂ ਦੇਖ ਰਹੇ ਹੋ ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਹੈ, ਕਿਸਾਨਾਂ ਕੋਲ ਝੰਡੇ ਹੈ ਤੇ ਹੰਸਰਾਜ ਹੰਸ ਦਾ ਵਿਰੋਧ ਕੀਤਾ ਜਾਣਾ। ਗੱਲਬਾਤ ਕਰਾਂਗੇ ਆਪਾਂ।
ਸਾਡੀਆਂ ਰਹਿੰਦੀਆਂ ਪੈਂਡਿੰਗ ਮੰਗਾਂ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ, ਜਿਹਦੇ ਵਿੱਚ ਕਿਸਾਨ ਮਜ਼ਦੂਰ ਦੇ ਕਰਜ਼ੇ ਦੀ ਮੰਗ, ਜਿਹਦੇ ਵਿੱਚ ਐਮਐਸਪੀ ਦੀ ਮੰਗ, ਜਿਹਦੇ ਵਿੱਚ ਸਾਡੇ ਉਹਨਾਂ ਮੋਰਚਿਆਂ ਦੇ ਵਿੱਚ ਸੇਵਾਵਾਂ ਨਿਭਾ ਰਹੇ ਐਨ ਆਰ ਆਈ ਵੀਰਾਂ ਨੂੰ ਬਲੈਕ ਲਿਸਟ ਦੇ ਵਿੱਚ ਪਾਇਆ ਗਿਆ, ਪਰਚੇ ਰੱਦ ਕਰਵਾਉਣ ਦੀ ਮੰਗ ਆ। ਇਸੇ ਤਰ੍ਹਾਂ ਲਖੀਮਪੁਰ ਖੀਰੀ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਚਾਰ ਕਿਸਾਨ ਇੱਕ ਪੱਤਰਕਾਰ ਨੂੰ ਗੱਡੀਆਂ ਥੱਲੇ ਦਰੜ ਕੇ ਬੀਜੇਪੀ ਦੇ ਗੁੰਡਿਆਂ ਵੱਲੋਂ ਸ਼ਹੀਦ ਕੀਤਾ, ਉਹਨਾਂ ਗੁੰਡਿਆਂ ਨੂੰ ਬਣਦੀ ਸਜ਼ਾ ਦਿਵਾਉਣ ਦੀ ਸਾਡੀ ਮੰਗ ਆ। ਸੋ ਇਹ ਮੰਨੀਆਂ ਹੋਈਆਂ ਮੰਗਾਂ ਨੂੰ ਅਸੀਂ ਯਾਦ ਕਰਵਾਉਣ ਲਈ ਮੋਦੀ ਸਾਹਿਬ ਨੂੰ ਦਿੱਲੀ ਵੱਲ ਨੂੰ ਵਧੇ ਤੇਰਾਂ ਫਰਵਰੀ ਨੂੰ। ਤਾਂ ਉਧਰ ਨੂੰ ਜਦੋਂ ਅਸੀਂ ਵਧੇ ਤਾਂ ਕੀ ਹੋਇਆ? ਕੇਂਦਰ ਦੀ ਸਰਕਾਰ ਨੇ ਸਾਡੇ ਤੇ ਸਿੱਧੀਆਂ ਗੋਲੀਆਂ ਚਲਾਈਆਂ। ਸਾਡਾ ਇੱਕੀ ਸਾਲਾ ਨੌਜਵਾਨ ਸ਼ੁਭਕਰਨ ਸਿੰਘ, ਉਹਦੇ ਸਿਰ ਦੇ ਵਿੱਚ ਗੋਲੀ ਚਲਾ ਕੇ ਉਹਨੂੰ ਸ਼ਹੀਦ ਕਰ ਦਿੱਤਾ ਗਿਆ। ਬਹੁਤ ਸਾਰੇ ਸਾਡੇ ਚਾਰ ਨੌਜਵਾਨਾਂ ਦੀਆਂ ਅੱਖਾਂ ਦੀ ਜਿਹੜੀ ਨਿਗਾਹ ਗੋਲੀਆਂ ਦੇ ਕਾਰਨ ਚਲੀ ਗਈ। ਸਾਡੇ ਬਹੁਤ ਸਾਰੇ ਕਿਸਾਨ ਆ ਜਿਹੜੇ ਫੱਟੜ ਹੋਏ। ਸਾਡੇ ਸ਼ਾਂਤਮਈ ਲੰਗਰ ਵਰਤਾ ਰਹੇ ਨੌਜਵਾਨ ਪ੍ਰਿਤਪਾਲ ਸਿੰਘ ਨੂੰ ਬੋਰੀ ਦੇ ਵਿੱਚ ਪਾ ਕੇ ਉਹਦੀਆਂ ਲੱਤਾਂ ਬਾਹਾਂ ਤੋੜ ਕੇ ਜਿਹੜਾ ਉਹਨੂੰ ਬੋਰੀ ਦੇ ਵਿੱਚ ਘੜੀਸ ਕੇ ਲਿਜਾਇਆ ਗਿਆ। ਇਸੇ ਤਰ੍ਹਾਂ ਸਾਡੀਆਂ ਉਹਨਾਂ ਮੰਗਾਂ ਨੂੰ ਯਾਦ ਕਰਵਾਉਣ ਦੀ ਖਾਤਰ ਸਾਡੇ ਤੇ ਤਸ਼ੱਦਦ ਹੋਇਆ। ਤਾਂ ਅੱਜ ਬਣਦਾ ਕੀ ਆ? ਅੱਜ ਬੀਜੇਪੀ ਦੇ ਉਮੀਦਵਾਰ ਮੰਡੀਆਂ ਤੇ ਸ਼ਹਿਰਾਂ ਦੇ ਵਿੱਚ ਆਪਦਾ ਚੋਣ ਪ੍ਰਚਾਰ ਕਰ ਰਹੇ ਆ। ਤਾਂ ਸਾਡੇ ਕੁਝ ਸਵਾਲ ਆ, ਸਾਡੇ ਪਿੱਛੇ ਮੇਰੇ ਪੋਸਟਰ ਲੱਗੇ ਹੋਏ ਆ, ਪੋਸਟਰ ਦੇ ਵਿੱਚ ਸ਼ੁਭਕਰਨ ਦੀ ਫੋਟੋ ਆ, ਤਾਂ ਉਹਦੇ ਬਣਦੇ ਸਵਾਲ ਆ ਕਿ ਸਾਡੇ ਤੇ ਸਿੱਧੀਆਂ ਗੋਲੀਆਂ ਕਿਉਂ, ਸਾਡੇ ਸ਼ਾਂਤਮਈ ਲੰਗਰ ਵਰਤਾ ਰਹੇ ਪ੍ਰਿਤਪਾਲ ਸਿੰਘ ਨੂੰ ਬੋਰੀ ਦੇ ਵਿੱਚ ਕਿਉਂ ਪਾਇਆ ਗਿਆ? ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਅਸੀਂ ਉਹ ਯਾਦ ਕਰਵਾਉਣ ਜਾ ਰਹੇ ਹਾਂ, ਮੋਦੀ ਸਾਹਿਬ ਸਾਡੇ ਤੇ ਇੰਨਾ ਤਸ਼ੱਦਦ ਕਿਉਂ?
ਵੱਡੇ ਵੱਡੇ ਦਿੱਗਜ ਆ ਲੀਡਰ ਉਹਨਾਂ ਦੇ ਵਿੱਚ ਚਲੇ ਗਏ ਬੀਜੇਪੀ ਦੇ ਵਿੱਚ, ਕਹਿੰਦੇ ਹੁਣ ਆ ਜਿਹੜੇ ਕਿਸਾਨਾਂ ਦੇ ਮਸਲੇ ਵੀ ਹੱਲ ਕਰਵਾਵਾਂਗੇ। ਪੰਜਾਬ ਦੇ ਵਿੱਚ ਜਿਹੜਾ ਮੋਦੀ ਸਰਕਾਰ ਦੇ ਜਿਹੜੇ ਨੁਮਾਇੰਦੇ ਭੇਜਣਗੇ ਉਹਨਾਂ ਨੂੰ ਚੁਣੋ, ਕਹਿੰਦੇ ਸੰਸਦ ਦੇ ਵਿੱਚ ਗੱਲ ਕਰਾਂਗੇ, ਕਿਸਾਨਾਂ ਦੇ ਮਸਲੇ ਹੱਲ ਹੋਣਗੇ।
ਦੇਖੋ, ਦੇਸ਼ ਤਾਂ ਸਾਰਾ ਵਿਕ ਚੁੱਕਿਆ ਮੋਦੀ ਵੱਲੋਂ, ਹੁਣ ਉਹ ਜਾ ਕੇ ਸਾਡਾ ਕੀ ਹੱਲ ਕਰਨਗੇ? ਡਬਲਯੂ ਟੀ ਓ ਦੀਆਂ ਨੀਤੀਆਂ ਮੁਤਾਬਕ ਸਾਡੀ ਖੇਤੀ ਨੂੰ ਘਾਟੇਬੰਦ ਸੌਦਾ ਬਣਾ ਕੇ ਸਾਡੀ ਖੇਤੀ ਨੂੰ ਖੋਹਿਆ ਜਾ ਰਿਹਾ ਹੈ। ਜਿਨ੍ਹਾਂ ਲੋਕਾਂ ਨੇ ਕਰੋਨਾ ਦੇ ਮਾੜੇ ਸਮੇਂ ਦੇ ਵਿੱਚ ਜਿਹੜਾ ਲੋਕਾਂ ਦਾ ਢਿੱਡ ਭਰਿਆ, ਉਹ ਕਿਸਾਨਾਂ ਨੇ ਭਰਿਆ।
ਕਿਸਾਨਾਂ ਨੇ ਭਰਿਆ, ਪਰ ਜਿਹੜੇ ਦਿੱਗਜ ਲੀਡਰ ਗਏ ਆ ਉਹ ਕਹਿੰਦੇ ਅਸੀਂ ਵੀ ਕਿਸਾਨ ਆ, ਸਾਨੂੰ ਪਤਾ ਕਹਿੰਦੇ ਕਿਸਾਨੀ।
ਉਹ ਲੀਡਰ ਲੀਡਰ ਦੇਖੋ, ਲੀਡਰ ਤਾਂ ਹਮੇਸ਼ਾ ਚਲੇ ਜਾਂਦੇ ਆ, ਇੱਧਰ ਨਹੀਂ ਉੱਧਰ, ਇੱਧਰ ਨਹੀਂ ਉੱਧਰ, ਉਹਨਾਂ ਨੇ ਆਪਣਾ ਠੀਕ ਦੇਖਣਾ। ਉਹਨਾਂ ਨੂੰ ਸਿਰਫ ਪੈਸੇ ਤੱਕ, ਰੁਪਈਏ ਤੱਕ, ਲੀਡਰਸ਼ਿਪ ਤੱਕ ਮਤਲਬ ਆ। ਉਹਨਾਂ ਨੂੰ ਲੋਕਾਂ ਦੀ ਅਗਰ ਫਿਕਰ ਹੋਵਣ ਤਾਂ ਉਹ ਲੋਕਾਂ ਦੀਆਂ ਮੰਗਾਂ ਮਨਵਾਉਣ ਦੀ ਖਾਤਰ ਕੇਂਦਰ ਦੀ ਸਰਕਾਰ ਤੇ ਦਬਾਅ ਬਣਾਉਣ, ਨਾ ਕਿ ਉਹਨਾਂ ਦੀ ਗੋਦੀ ਵਿੱਚ ਜਾ ਕੇ ਬੈਠਣ। ਤਾਂ ਇਸੇ ਕਰਕੇ ਅੱਜ ਹੰਸਰਾਜ ਆ ਰਿਹਾ ਜੈਤੋ, ਤਾਂ ਸਾਡੇ ਕੁਝ ਸਵਾਲ ਆ, ਆ ਸਾਡੇ ਪੋਸਟਰ ਤੇ ਲੱਗੇ ਸਾਡੇ ਸਵਾਲ ਆ ਕਿ ਇਹਨਾਂ ਸਵਾਲਾਂ ਦਾ ਜਵਾਬ ਦਿਓ। ਜੇਕਰ ਉਹ ਸਵਾਲਾਂ ਦੇ ਜਵਾਬ ਨਹੀਂ ਦਿੰਦਾ ਤਾਂ ਕਾਲੀਆਂ ਝੰਡੀਆਂ ਨਾਲ ਜਿਹੜਾ ਬੀਜੇਪੀ ਦੇ ਜੋ ਵੀ ਲੀਡਰ ਪੂਰੇ ਭਾਰਤ ਦੇ ਵਿੱਚ ਜਾਊਗਾ, ਉਹਨਾਂ ਦਾ ਲਗਾਤਾਰ ਵਿਰੋਧ ਇਸੇ ਤਰ੍ਹਾਂ ਹੋਣਾ।
ਵਿਰੋਧ ਤੁਸੀਂ ਕਰਦੇ ਹੋ ਕਿ ਵਿਰੋਧ ਨਾਲ ਮਸਲੇ ਹੱਲ ਹੋ ਜਾਣਗੇ? ਕਿ ਕਿਹੜੀ ਕਿਸੇ ਵੀ ਜਗ੍ਹਾ ਤੇ ਜਦੋਂ ਲੀਡਰ ਆਉਂਦਾ ਤਾਂ ਉਹ ਵਾਪਸ ਚਲਾ ਜਾਂਦਾ, ਹੱਲ ਹੋ ਜਾਣਗੇ? ਰਵਨੀਤ ਬਿੱਟੂ ਕਹਿੰਦੇ ਜੇਕਰ ਜਦੋਂ ਚੰਨੀ ਸਰਕਾਰ ਸੀ, ਮੋਦੀ ਨੂੰ ਆਇਆ ਜਾਣ ਦਿੰਦਾ ਪੰਜਾਬ ਦੇ ਵਿੱਚ ਤਾਂ ਬਹੁਤ ਫਾਇਦਾ ਹੋਣਾ ਸੀ। ਕਹਿੰਦੇ ਹੁਣ ਵੀ ਇਸੇ ਤੱਕ ਪੰਜਾਬ ਦਾ ਨੁਕਸਾਨ ਹੋ ਸਕਦਾ।
ਮੋਦੀ ਨੇ ਕੀ ਫਾਇਦਾ ਕਰਤਾ ਸਾਡਾ? ਮੋਦੀ ਨੇ ਸਾਡੇ ਰੇਲਵੇ ਟਰੈਕ ਵੇਚਤੇ, ਸਾਡੇ ਏਅਰਪੋਰਟ ਵੇਚਤੇ, ਮੋਦੀ ਨੇ ਸਾਡੀਆਂ ਹਰ ਭਾਰਤ ਦੀਆਂ, ਸਾਡੀ ਬੀਐਸਐਨਐਲ ਕੰਪਨੀ ਉਹਨੂੰ ਮੋਦੀ ਖਾ ਗਿਆ। ਸਾਡੇ ਪੂਰੇ ਦੇਸ਼ ਨੂੰ ਮੋਦੀ ਤੋਂ ਕੀ ਆਸ ਰੱਖ ਗਏ ਅਸੀਂ? ਤਾਂ ਗੱਲ ਸਰਕਾਰ ਜਿਹੜੀ ਵੀ ਮਰਜ਼ੀ ਆਵੇ, ਲੋਕ ਕਹਿੰਦੇ ਸੀ ਜਦੋਂ ਤਿੰਨ ਖੇਤੀ ਕਾਨੂੰਨ ਆਏ, ਲੋਕ ਕਹਿੰਦੇ ਕਿ ਇਹ ਰੱਦ ਨਹੀਂ ਹੋਣੇ। ਮੋਦੀ ਨੇ ਜਿਹੜੀ ਕਹਿਤੀ, ਜਿਹੜੀ ਬਾਤ ਹੀ ਉਹ ਵਾਪਸ ਨਹੀਂ ਹੋਈ। ਤਾਂ ਫਿਰ ਕਰਕੇ ਦਿਖਾਇਆ ਨਾ ਲੋਕਾਂ ਨੇ, ਤੇਰਾਂ ਮਹੀਨੇ ਲੋਕ ਲੜੇ, ਉਸੇ ਮੋਦੀ ਤੋਂ, ਪ੍ਰਧਾਨ ਮੰਤਰੀ ਤੋਂ ਜਿਹੜੀ ਮਾਫੀ ਮੰਗਵਾਈ ਗਈ ਕਿ ਕਿਸਾਨਾਂ ਨੂੰ ਅਸੀਂ ਸਮਝਾ ਨਹੀਂ ਸਕੇ, ਤਿੰਨ ਖੇਤੀ ਕਾਨੂੰਨ ਵਾਪਸ ਕਰਵਾਉਣੇ ਪਏ। ਸੋ ਲੋਕ ਏਕਤਾ ਦੇ ਵਿੱਚ ਬਹੁਤ ਬਲ ਆ। ਜਿਹੜੇ ਵੀ ਲੋਕਾਂ ਦਾ ਭੁਲੇਖਾ ਕਿ ਇਹ ਸਰਕਾਰ ਨੂੰ ਕਿਵੇਂ ਵਾਪਸ ਮੋੜਿਆ ਜਾ ਸਕਦਾ, ਸਾਡੇ ਉੱਥੇ ਮੋਰਚੇ ਚੱਲ ਰਹੇ ਆ, ਅਸੀਂ ਕਿਹੜਾ ਉੱਠ ਕੇ ਘਰਾਂ ਨੂੰ ਆ ਗਏ। ਸ਼ੰਭੂ, ਖਨੌਰੀ, ਡੱਬਵਾਲੀ, ਰਾਜਸਥਾਨ, ਹਰਿਆਣਾ, ਪੰਜ ਮੋਰਚੇ ਚੱਲ ਰਹੇ ਆ ਦੋ ਸੌ ਜਥੇਬੰਦੀ ਵੱਲੋਂ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੀ ਸਰਕਾਰ ਆਊਗੀ, ਸਾਡਾ ਕੋਈ ਇੱਕ ਸਰਕਾਰ ਦੇ ਨਾਲ ਵਿਰੋਧ ਨਹੀਂਗਾ ਕਿ ਇਕੱਲੇ ਬੀਜੇਪੀ ਨਾਲ, ਇੱਥੇ ਕਾਂਗਰਸ ਆਵੇ, ਇੱਥੇ ਕੋਈ ਹੋਰ ਆਵੇ, ਦੂਜੀ ਆਵੇ, ਤੀਜੀ ਆਵੇ, ਜਿੰਨੀ ਦੇਰ ਤੱਕ ਸਾਡੀਆਂ ਇਹ ਮੰਗਾਂ ਲਾਗੂ ਨਹੀਂ ਕਰਦੀ, ਉਨੀ ਦੇਰ ਤੱਕ ਸਾਡੇ ਉਹ ਮੋਰਚੇ ਆ ਜਿਹੜੇ ਚੱਲਦੇ ਰਹਿਣੇ।
ਬਾਈ ਜੀ, ਕਿਵੇਂ ਲੱਗ ਦਿੱਗਜ ਲੀਡਰ ਗਏ ਹੋਏ ਆ, ਕਹਿੰਦੇ ਪੰਜਾਬ ਦਾ ਨੁਕਸਾਨ ਹੋ ਗਿਆ, ਜੇਕਰ ਮੋਦੀ ਪਹੁੰਚਦੇ ਇੱਥੇ ਤਾਂ ਬੜਾ ਕੁਝ ਦੇ ਕੇ ਜਾਣਾ ਸੀ।
ਮੋਦੀ ਪਹੁੰਚ ਜਾਂਦਾ, ਪਹੁੰਚਣ ਵਾਲੀ ਤਾਂ ਕੋਈ ਗੱਲ ਨਹੀਂ ਸੀ ਵੀ ਨਾ ਪਹੁੰਚਦਾ। ਮੋਦੀ ਤਾਂ ਇਸ ਕਰਕੇ ਨਹੀਂ ਪਹੁੰਚਿਆ, ਕਿਸਾਨਾਂ ਦਾ ਵਿਰੋਧ ਸੀਗਾ, ਉੱਥੇ ਇਕੱਠ ਹੋਇਆ ਨਹੀਂ ਸੀ, ਉਹਨੇ ਇਸ ਕਰਕੇ ਟਾਲਾ ਮਾਰ ਲਿਆ। ਜਿਹੜਾ ਹੁਣ ਇਹਨਾਂ ਦਾ ਥਾਂ ਪਰ ਥਾਂ ਆਹ ਵਿਰੋਧ ਹੋ ਰਿਹਾ, ਇਹਨਾਂ ਦੀਆਂ ਮਾੜੀਆਂ ਕਰਤੂਤਾਂ ਕਾਰਨ ਇਹਨਾਂ ਦਾ ਵਿਰੋਧ ਹੋ ਰਿਹਾ। ਇਹਨਾਂ ਦਾ ਕੋਈ ਚਾਅ ਨੂੰ ਨਹੀਂ ਅਸੀਂ, ਸਾਨੂੰ ਕੋਈ ਸ਼ੌਂਕ ਤਾਂ ਨਹੀਂ ਇਹਨਾਂ ਦਾ ਵਿਰੋਧ ਕਰਨ ਦਾ। ਜਦੋਂ ਇਹਨਾਂ ਨੇ ਕਿਸੇ ਦੇ ਕੁਛ ਪੱਲੇ ਨਹੀਂ ਪਾਇਆ, ਇਹਨਾਂ ਦਾ ਵਿਰੋਧ ਇਸੇ ਤਰ੍ਹਾਂ ਹੀ ਹੁੰਦਾ ਰਹੂਗਾ। ਕਿਉਂਕਿ ਜਦੋਂ ਇਹਨਾਂ ਨੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਵਾਅਦੇ ਆ ਜਿਹੜੇ ਉਹ ਕਰਕੇ ਮੁੱਕਰ ਗਏ, ਦਸ ਸਾਲ ਇਹ ਸੱਤਾ ਦੇ ਵਿੱਚ ਰਹੇ, ਕੀਤਾ ਇਹਨਾਂ ਨੇ ਡੱਕਾ ਨਹੀਂ। ਏਅਰਪੋਰਟ ਵੇਚਤੇ, ਰੇਲਾਂ ਵੇਚਤੀਆਂ, ਹੁਣ ਆਹ ਕਿਸਾਨੀ ਹੈ, ਇਹ ਜ਼ਮੀਨਾਂ ਕਿਸਾਨਾਂ ਤੋਂ ਖੋਹ ਕੇ ਜਿਹੜੇ ਹੁਣ ਆਹ ਵੱਡੇ ਵੱਡੇ ਨੈਸ਼ਨਲ ਹਾਈਵੇ ਨਿਕਲ ਰਹੇ ਆ, ਇਹਨਾਂ ਨੂੰ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਉਹ ਰੜਕਦੀਆਂ, ਜ਼ਮੀਨਾਂ ਖੋਹਣਾ ਚਾਹੁੰਦੇ ਆ, ਹੋਰ ਕੁਛ ਨਹੀਂ। ਇਸ ਕਰਕੇ ਸੰਘਰਸ਼ ਆ, ਮੋਰਚੇ ਆ, ਓਨਾ ਚਿਰ ਚੱਲਦੇ ਰਹਿਣਗੇ ਜਿੰਨਾ ਚਿਰ ਕਿਸਾਨਾਂ ਦੇ ਮਸਲੇ ਹੱਲ ਨਹੀਂ ਹੁੰਦੇ। ਇਹਨਾਂ ਦਾ ਪੂਰਨ ਤੌਰ ਤੇ ਵਿਰੋਧ ਹੋਊਗਾ, ਇਸੇ ਤਰ੍ਹਾਂ ਹੀ ਵਿਰੋਧ ਹੋਊਗਾ।
ਜ਼ਮੀਨਾਂ ਖੋਹਣ ਦੀ ਗੱਲ ਕਰੀ ਹੈ ਤੁਸੀਂ, ਤਾਂ ਪੱਤਰਕਾਰਾਂ ਵੱਲੋਂ ਸਵਾਲ ਕੀਤਾ ਜਾਂਦਾ ਇਹਨਾਂ ਦੇ ਲੀਡਰਾਂ ਨੂੰ, ਜੇਕਰ ਗੱਲ ਹੰਸਰਾਜ ਹੰਸ ਦੀ ਹੋਵੇ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਜ਼ਮੀਨਾਂ ਖੋਹਣ ਦੀ ਗੱਲ ਨਹੀਂ ਹੈਗੀ, ਕਿੱਥੇ ਕਹਿੰਦੇ ਅਸੀਂ ਤਾਂ ਕੁਤਰ ਦਿਆਂਗੇ ਜੀ, ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਆ।
ਨਾਲ ਹੁੰਦੇ ਤਾਂ ਹੁਣ ਦੋ ਮਹੀਨਿਆਂ ਤੋਂ, ਢਾਈ ਮਹੀਨਿਆਂ ਤੋਂ ਤਾਂ ਅਸੀਂ ਸਿੰਘੂ ਤੇ ਖਨੌਰੀ ਤੇ ਵੱਖ-ਵੱਖ ਬਾਰਡਰਾਂ ਤੇ ਅਸੀਂ ਡਟੇ ਬੈਠੇ ਹਾਂ। ਹੁਣ ਦੋ ਮਹੀਨਿਆਂ 'ਚ ਇਹਨਾਂ ਦੀ ਜਦੋਂ ਸਰਕਾਰ ਚੱਲਦੀ ਸੀ, ਉਸ ਤੋਂ ਸਵਾ ਡੇਢ ਮਹੀਨਾ ਪਹਿਲਾਂ ਮੋਰਚਾ ਲੱਗ ਚੁੱਕਿਆ ਸੀ। ਹੁਣ ਇਹ ਕਹਿੰਦੇ ਵੀ ਚੋਣ ਜਾਬਤਾ ਲੱਗ ਗਿਆ। ਇਹ ਮਹੀਨੇ ਡੇਢ ਮਹੀਨੇ 'ਚ ਇਹਨਾਂ ਦੀ ਐਡੀ ਬਹੁਮਤ ਨਾਲ ਸਰਕਾਰ ਸੀ, ਸਾਡਾ ਮਸਲੇ ਦਾ ਹੱਲ ਨਹੀਂ ਸੀ ਕਰ ਸਕਦੇ? ਦਸ ਸਾਲ ਇਹਨਾਂ ਦੀ ਸਰਕਾਰ ਰਹੀ, ਉਦੋਂ ਨਹੀਂ ਸੀ ਹੱਲ ਕਰ ਸਕਦੇ? ਇਸ ਕਰਕੇ ਇਹ ਹੱਲ ਨਹੀਂ ਕਰਦੇਗੇ, ਇਹਨਾਂ ਦਾ ਵਿਰੋਧ ਇਸੇ ਤਰ੍ਹਾਂ ਹੀ ਹੋਣਾ।
ਕਿਵੇਂ ਲੱਗਦਾ, ਵੋਟਾਂ ਪੈ ਜਾਣਗੀਆਂ ਬੀਜੇਪੀ?
ਬੀਜੇਪੀ ਨੂੰ ਵੋਟਾਂ ਨਹੀਂ ਪੈਂਦੀਆਂ ਜੀ ਪੰਜਾਬ 'ਚ, ਬਹੁਤ ਬੁਰਾ ਹਾਲ ਆ ਇਹਨਾਂ ਦਾ। ਅਸੀਂ ਜਿੱਥੇ ਵੀ ਬੀਜੇਪੀ ਦਾ ਕੋਈ ਵੀ ਲੀਡਰ ਆਊਗਾ, ਜਿੱਥੇ ਜਿੱਥੇ ਸਾਡਾ ਵੱਸ ਚੱਲੂਗਾ, ਅਸੀਂ ਜਥੇਬੰਦੀ ਨੂੰ ਵਿਰੋਧ ਕਰਾਂਗੇ ਕਰਾਂਗੇ ਬੀਜੇਪੀ ਦਾ। ਅਤੇ ਬਾਕੀ ਇਹਨਾਂ ਨੇ ਕਹਿੰਦੇ ਆ ਵੀ ਅਸੀਂ ਹੱਲ ਕਰਾ ਦਾਂਗੇ, ਤੁਸੀਂ ਕਿਹਾ ਸੀਗਾ, ਕਹਿੰਦੇ ਇਹਨਾਂ ਲੀਡਰਾਂ ਦੇ ਪੰਜਾਬ ਵਾਲੇ ਵੀ ਸਾਨੂੰ ਜਿਤਾਓ, ਅਤੇ ਪਹਿਲਾਂ ਵੀ ਤਾਂ ਇਹੀ ਸੀਗੇ, ਜਿੱਤੇ ਵੀ ਸੀਗੇ ਇਹਨਾਂ ਦੇ ਬੰਦੇ, ਸਰਕਾਰ ਇਹਨਾਂ ਦੀ ਸੀਗੀ, ਇਹਨਾਂ ਦਾ ਮਤਲਬ ਨਹੀਂ ਬਣਦਾ ਕਿਸਾਨਾਂ 'ਤੇ ਗੋਲੀ ਚਲਾਉਣ ਦਾ। ਸ਼ੁਭਕਰਨ ਦੀਪ ਸ਼ਹੀਦ ਕਰਤਾ ਇਹਨਾਂ ਨੇ ਬਿਨਾਂ ਗੱਲ ਤੋਂ, ਅਤੇ ਉਦੋਂ ਮ ਪਾਸ ਕਰ ਦਿੰਦੇ, ਲਿਖਤੀ ਰੂਪ 'ਚ ਐਮ ਐਸ ਪੀ ਦੇ ਦਿੰਦੇ, ਫਿਰ ਤਾਂ ਰੌਲਾ ਹੀ ਖਤਮ ਸੀ। ਨੱਬੇ ਪਰਸੈਂਟ ਤਾਂ ਇਹਨਾਂ ਨੇ ਸਾਰੇ ਭਾਰਤ 'ਤੇ ਅਡਾਨੀ ਅੰਬਾਨੀ ਨੂੰ ਕਬਜ਼ਾ ਕਰਾਤਾ, ਕੋਆਪਰੇਟ ਘਰਾਣਿਆਂ ਨੂੰ। ਦਸ ਪਰਸੈਂਟ ਰਹਿ ਗਿਆ ਜੀ, ਇਕੱਲੀ ਖੇਤੀ ਆ ਸੇਫ, ਉਹ 'ਤੇ ਵੀ ਇਹ ਕਬਜ਼ਾ ਕਰਨਾ ਚਾਹੁੰਦੇ ਹੈਗੇ।
ਜੀ। ਮੋਦੀ ਸਰਕਾਰ ਤਾਂ ਮੋਦੀ, ਪੀਐਮ ਮੋਦੀ ਜੋ ਉਹ ਕਹੇ ਵੀਹ ਸੌ ਸੰਤਾਲੀ ਦੀ ਗੱਲ ਕਰਦੇ ਨੇ, ਕਹਿੰਦੇ ਦੇਸ਼ ਆ ਤਰੱਕੀ ਦੇ ਵੱਲ ਵਧ ਰਿਹਾ ਸੀ।
ਤੁਸੀਂ ਵੇਖ ਲਓ ਪਿਛਲੇ ਦਸ ਸਾਲਾਂ 'ਚ ਦੇਸ਼ ਕਿੰਨੀ ਕੁ ਤਰੱਕੀ 'ਤੇ ਆ ਗਿਆ। ਸਿਲੰਡਰ ਦਾ ਕੀ ਹਾਲ ਆ ਗਿਆ, B S N L company ਜਮਾਂ ਇਹਨਾਂ ਨੇ ਖਤਮ ਕਰਤੀ। ਰੇਲਵੇ ਦਾ ਕੀ ਹਾਲ ਆ, ਟਿਕਟਾਂ ਕੀ ਆ, ਇਹਨਾਂ ਨੇ ਸਾਰੇ ਰੇਲਵੇ ਸਟੇਸ਼ਨ ਵੇਚਤੇ, ਏਅਰਪੋਰਟ ਵੇਚਤੇ, ਸਾਰਾ ਨੱਬੇ ਪਰਸੈਂਟ ਤਾਂ ਦੇਸ਼ ਵੇਚਤਾ ਮੋਦੀ ਨੇ, ਰਹਿ ਕੀ ਗਿਆ?
ਪਾਈਪ ਗੈਸ ਲਾਈਨ ਆ ਜਿਹੜੀ ਐਲ ਪੀ ਜੀ ਦੀ ਗੈਸ ਆ, ਉਹ ਘਰਾਂ ਤੱਕ ਪਹੁੰਚਾ ਦਿੱਤੀ ਹੈ, ਕਹਿੰਦੇ ਹੋਰ ਸਹੂਲਤਾਂ ਵੀ ਦੇਵਾਂਗੇ, ਪਾਉਂਗੇ ਵੋਟਾਂ?
ਕਿਹੜੇ ਘਰ ਤੱਕ ਗਈ ਹੈ ਜੀ? ਉਹਦਾ ਬਿੱਲ ਕਿੰਨਾ ਆ ਰਿਹਾ, ਉਹਦੇ ਬਾਰੇ ਵੀ ਪੁੱਛਿਆ ਤੁਸੀਂ ਕਿਸੇ ਨੂੰ ਵੀ? ਬਿੱਲ ਉਹਦਾ ਕਿੰਨਾ ਆ ਰਿਹਾ ਤੇ ਕਿੰਨਾ ਉਹਦਾ ਨੁਕਸਾਨ ਹੋ ਰਿਹਾ, ਕਿੰਨਾ ਉਹ ਜਦੋਂ ਫਟੂਗੀ ਤੇ ਕਿੰਨਾ ਨੁਕਸਾਨ ਕਰੂਗੀ? ਆਪਣੀ ਜੈਤੋ ਵਾਲੀ ਸੜਕ ਦੇਖ ਲਓ, ਇਹਦੇ ਨਾਲ ਪੱਟੀ ਗਈ ਹੈ ਪਾਈਪਲਾਈਨ ਤੇ ਉਹਦੇ 'ਚ ਕਿੰਨੇ ਵਹੀਕਲ ਡਿੱਗੇ ਆ। ਉਹਦੇ 'ਚ ਕੌਣ ਹੈ? ਪੀਐਮ ਨੇ ਆ ਕੇ ਦੇਖਿਆ ਉਹਦੇ 'ਚ ਕਿੰਨਾ ਨੁਕਸਾਨ ਹੋਇਆ ਉਹਦੇ 'ਚ? ਕੋਈ ਨਹੀਂ ਦੇਖਦਾ। ਤੁਸੀਂ ਤਾਂ ਉਹਨੂੰ ਡੇਲੀ ਦੇਖਦੇ ਆ ਨਾ, ਫਿਰ ਉਹਦੇ 'ਚ ਫਾਇਦਾ ਕਿਹੜੇ ਪਾਸੇ ਹੋ ਗਿਆ? ਸਾਨੂੰ ਤਾਂ ਕੋਈ ਲੱਗਿਆ ਨਹੀਂ ਜੀ ਉਹਦੇ 'ਚ।
ਕਿਵੇਂ ਲੱਗਦਾ, ਬੀਜੇਪੀ ਨੂੰ ਪੈਣਗੀਆਂ ਵੋਟਾਂ ਜੀ?
ਨਹੀਂ ਨਹੀਂ, ਪੰਜਾਬ 'ਚ ਤਾਂ ਜਮਾਂ ਹੀ ਨਹੀਂ ਪੈਂਦੀਆਂ, ਹਰਿਆਣਾ ਪੰਜਾਬ 'ਚ ਤਾਂ ਜਮਾਂ ਹੀ ਨਹੀਂ ਪੈਂਦੀਆਂ। ਹੋਰ ਕਿਤੋਂ ਜੇ ਵੋਟਾਂ 'ਚ ਹੇਰਾਫੇਰੀ ਕਰਕੇ ਉਹ ਕਹਿ ਨਹੀਂ ਸਕਦੇ ਗੇ ਮਸ਼ੀਨਾਂ ਦੇ ਵਿੱਚ। ਪੀਐਮ ਨੇ ਕੀਤਾ ਕੀ ਆ? ਇਹਨੇ ਦੋ ਸੌ ਕਰੋੜ ਦਾ ਕਰਜ਼ਾ ਕਿਸਾਨਾਂ 'ਚ ਚੜ੍ਹਾਤਾ ਪੰਜਾਬ ਹਿੰਦੁਸਤਾਨ ਸਿਰ। ਪਹਿਲਾਂ ਪਚਾਨਵੇਂ ਸੌ ਕਰੋੜ ਦਾ ਕਰਜ਼ਾ ਸੀ ਜਿਹੜਾ ਵੀ ਹੁਣ ਦੋ ਸੌ ਕਰੋੜ ਦਾ ਹੋ ਗਿਆ। ਇਹਨੇ ਦੁੱਗਣਾ ਦਾ ਕਰਜ਼ਾ ਕਰਤਾ। ਭਾਰਤ ਹਰੇਕ ਚੀਜ਼ ਭਾਰਤ ਦੀ ਵੇਚਤੀ, ਰੇਲ ਇਹਨੇ ਵੇਚਤੀ, ਹਵਾਈ ਜਹਾਜ਼ ਆ ਇਹਨੇ ਵੇਚਤੇ, ਏਅਰਪੋਰਟ ਬੰਦਰਗਾਹਾਂ ਇਹਨੇ ਵੇਚਤੀਆਂ, ਕਿ ਬੀ ਐਸ ਐਨ ਐਲ ਦੀ ਕੰਪਨੀ ਇਹਨੇ ਵੇਚਤੀ। ਛੱਡਿਆ ਕੀ ਇਹਨੇ? ਵੀ ਵੋਟਾਂ ਕਾਹਦੇ ਸਿਰ ਤੇ ਮੰਗਦਾ? ਵੀ ਜੇ ਇਹਨੇ ਕਰਿਆ ਕੀ ਆ ਪੰਜਾਬ 'ਚ? ਕੋਈ ਪੰਜਾਬ ਦੀ ਚੀਜ਼ ਬਣਾਈ ਜਾਂ ਹਿੰਦੁਸਤਾਨ ਦੀ ਚੀਜ਼ ਬਣਾਈ ਹੈ ਤੇ ਦੱਸੇ ਵੀ ਵੋਟਾਂ ਦੇ ਸਿਰ ਤੇ ਪਾ ਦਾਂਗੇ।